ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੇ ਤੁਸੀਂ ਸਿੱਖ ਸਿਆਸਤ 'ਚ, ਪੰਥਕ ਸਿਆਸਤ ਦੇ ਵਿੱਚ ਦਿਲਚਸਪੀ ਰੱਖਦੇ ਹੋ ਤਾਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਓ, ਸਤੰਬਰ ਅਕਤੂਬਰ 2024, ਉਹ 'ਚ ਤੁਹਾਨੂੰ ਇੱਕ ਬੰਦਾ ਨਜ਼ਰ ਆਏਗਾ ਜਿਹੜਾ ਲਗਾਤਾਰ ਖਬਰਾਂ 'ਚ ਸੀ, ਜਿਹੜਾ ਲਗਾਤਾਰ ਚਰਚਾ 'ਚ ਸੀ, ਜਿਹੜਾ ਲਗਾਤਾਰ ਸਿੱਖ ਸਿਆਸਤ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਸੀ ਵਿਰਸਾ ਸਿੰਘ ਵਲਟੋਹਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਕਹਿ ਲਓ। ਮੇਰੇ ਪ੍ਰੋਗਰਾਮ 'ਚ ਬਹੁਤ ਵਾਰੀ ਚਰਚਾ ਦੇ ਵਿੱਚ ਆਉਂਦੇ ਰਹੇ ਨੇ ਵਿਰਸਾ ਸਿੰਘ ਵਲਟੋਹਾ। ਉਹਨਾਂ ਨੇ ਅੱਜ ਆਪ ਹੀ ਦੱਸਿਆ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਲ ਮੈਂ ਹੁੰਦਾ ਸੀ, ਇਹ ਵੀ ਉਹਨਾਂ ਨੇ ਦੱਸਿਆ। ਖੈਰ, ਉਹ ਬੰਦਾ ਜਿਹਦੀ ਬੈਕਗ੍ਰਾਉਂਡ ਤਾਂ ਇਹ ਹੈ, ਜਿਹੜਾ ਕਹਿੰਦਾ ਮੈਂ ਬਚਪਨ ਤੋਂ ਅੰਮ੍ਰਿਤਧਾਰੀ ਹਾਂ, ਲੇਕਿਨ ਉਸ ਵੇਲੇ ਕਿਉਂ ਚਰਚਾ ਸੀ? ਉਸ ਵੇਲੇ ਜੋ ਕੁਛ ਸਿਆਸਤ 'ਚ ਚੱਲ ਰਿਹਾ ਸੀ, ਹਰ ਰੋਜ਼ ਕਦੇ ਤਾਂ ਕਦੇ ਇਹ ਕਹਿਣਾ ਜਥੇਦਾਰਾਂ ਨੂੰ ਕਿ ਜਲਦੀ ਕਰੋ, ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਦਿਓ ਤੇ ਸੁਰਖਰੂ ਕਰੋ, ਤੇ ਕਿਉਂਕਿ ਸ਼ਿਕਾਇਤ ਕੀਤੀ ਹੋਈ ਸੀ ਬਾਗੀ ਧੜੇ ਨੇ, ਉਸ ਤੋਂ ਬਾਅਦ ਦੀ ਗੱਲ ਹੈ। ਫਿਰ ਜਥੇਦਾਰ ਖਾਸ ਤੌਰ ਤੇ ਉਹਦਾ ਟਾਰਗੇਟ ਬਣਿਆ ਸੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਉਸ ਵੇਲੇ ਜਥੇਦਾਰ, ਕਾਰਜਕਾਰੀ ਜਥੇਦਾਰ ਤੋਂ ਸ਼ਾਇਦ ਉਤਰ ਚੁੱਕੇ ਸੀ ਤੇ ਦਮਦਮਾ ਸਾਹਿਬ ਦੇ ਜਥੇਦਾਰ ਸੀ। ਤੋਂ ਇੱਥੇ ਤੱਕ ਸੀ ਕਿ ਜਦੋਂ ਜਥੇਦਾਰ ਨੂੰ ਤਾਂ ਰੋਣਾ ਪਿਆ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ ਇਹ ਮੇਰੀ ਧੀਆਂ ਤੱਕ ਪਹੁੰਚ ਗਿਆ, ਇਸ ਤਰ੍ਹਾਂ ਦੀ ਤੁਹਾਡੇ ਯਾਦ ਹੋਊ ਗੱਲ ਹੋਈ ਸੀ, ਤੇ ਉਹਨਾਂ ਨੇ ਅਸਤੀਫਾ ਵੀ ਦਿੱਤਾ ਸੀ ਇੱਕ ਵਾਰੀ ਦੁਖੀ ਹੋ ਕੇ, ਜਿਹੜਾ ਅਸਤੀਫਾ ਮਨਜ਼ੂਰ ਨਹੀਂ ਹੋਇਆ, ਵਾਪਸ ਲੈਣ ਲਈ ਕਿਹਾ ਗਿਆ ਸੀ। ਸੋ ਉਹ ਮੈਂ ਤਾਂ ਯਾਦ ਕਰਾਣਾ ਕਿ ਵਿਰਸਾ ਸਿੰਘ ਵਲਟੋਹਾ ਜਦੋਂ ਇੰਨਾ ਕੁਝ ਬੋਲਿਆ, ਫਿਰ ਕਦੇ ਕਲਿੱਪ ਜਾਂ ਰਿਕਾਰਡਿੰਗ ਕਰ ਲੈਣੀ ਗਿਆਨੀ ਰਘਵੀਰ ਸਿੰਘ ਦੀ, ਇਹ ਸਾਰਾ ਕੁਝ ਉਹਨਾਂ ਦਿਨਾਂ 'ਚ ਚੱਲਦਾ ਰਿਹਾ, ਤੁਹਾਨੂੰ ਇਹ ਯਾਦ ਹੈ। ਜਾਂ ਉਹ ਕਲਿੱਪ ਜਿਹੜੀ ਇਹ ਕਿਹਾ ਗਿਆ ਸੀ ਸਿਰਫ ਗਿਆਨੀ ਰਘਵੀਰ ਸਿੰਘ ਕੋਲ ਆ ਰਿਕਾਰਡਿੰਗ ਉਸ ਮੀਟਿੰਗ ਦੀ, ਲੇਕਿਨ ਇਹਨਾਂ ਕੋਲ ਕਿਵੇਂ ਆ ਗਈ, ਉਹਨੂੰ ਜਾਰੀ ਕਰਨਾ, ਜਿਹਦੇ 'ਚ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਪੁੱਠੇ ਸਿੱਧੇ ਲਫ਼ਜ਼ ਬੋਲਦਾ ਹੈ, ਮੈਂ ਟੁੱਚਾ ਬੰਦਾ ਨਹੀਂ, ਜਥੇਦਾਰ ਕੋਈ ਟੁੱਚਾ ਹੁੰਦਾ ਹੈ, ਜਾਂ ਕਰ ਲਓ ਸਾਲਿਓ, ਉਹਦੀ ਆਵਾਜ਼ ਜਿਹੜੀ ਹੈ ਉਹ ਹੋਣਾ, ਉਹ ਸਾਰੀਆਂ ਗੱਲਾਂ ਰਿਲੀਜ਼ ਹੋਈਆਂ ਸੀ। ਵਿਰਸਾ ਸਿੰਘ ਵਲਟੋਹਾ ਉਹਦੇ ਪਿੱਛੇ ਸੀ। ਹੁਣ ਆ ਜਾਓ ਅੱਜ ਕੀ ਹੋਇਆ, ਕਿਉਂ ਮੈਂ ਇਹ ਗੱਲ ਕਰ ਰਿਹਾ। ਮੈਂ ਇਸ ਕਰਕੇ ਇਹ ਗੱਲ, ਜਦੋਂ ਇਹ ਸਾਰੀ ਗੱਲ ਹੋਈ ਸੀ ਤਾਂ ਉਹਨੂੰ ਅਕਾਲੀ ਦਲ ਦੇ ਵਿੱਚੋਂ ਸਜ਼ਾ ਵਜੋਂ ਸਿੰਘ ਸਾਹਿਬਾਨ ਨੇ ਬਾਹਰ ਦਾ ਰਸਤਾ ਦਿਖਾਤਾ ਸੀ ਕਿ ਇਹਨੂੰ ਅਕਾਲੀ ਦਲ ਚੋਂ ਕੱਢ ਦਿਓ। ਅਕਾਲੀ ਦਲ ਚੋਂ 10 ਸਾਲ ਕੱਢਣ ਦੀ ਸਜ਼ਾ ਦਿੱਤੀ ਸੀ, 10 ਸਾਲ ਕੱਢਣ ਦੀ ਸਜ਼ਾ। ਲੇਕਿਨ ਇੱਥੇ ਵੀ ਫਿਰ ਜਿਹੜੇ ਧਾਮੀ ਸਾਹਿਬ ਨੇ ਨਾ, ਉਹ ਜ਼ਿਆਦਾ ਹੁਕਮ ਹਕਮ ਨਹੀਂ ਮੰਨਦੇ ਨਾ, ਜਿਹੜੀ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਉਹੀ ਮੰਨਿਆ ਜਾਂਦਾ ਜਿਹੜਾ ਉਹਨਾਂ ਨੂੰ ਠੀਕ ਲੱਗਦਾ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਚਾਹੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ। ਤੇ ਉਹਨਾਂ ਨੇ ਤੋਂ ਅਸਤੀਫਾ ਲੈ ਲਿਆ, ਤੇ ਉਹ ਅਸਤੀਫਾ 15 ਅਕਤੂਬਰ 2024 ਦੀ ਗੱਲ ਹੈ।
ਹੁਣ ਕੀ ਹੋਇਆ, ਅੱਜ ਕਿਉਂ ਖਬਰ ਇਹ ਚਰਚਾ ਹੋ ਰਹੀ ਹੈ? ਇਸ ਕਰਕੇ ਹੋ ਰਹੀ ਹੈ ਕਿ ਵਿਰਸਾ ਸਿੰਘ ਵਲਟੋਹਾ ਕੱਲ੍ਹ ਪਹੁੰਚੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ। ਉਹਨਾਂ ਦੇ ਸਕੱਤਰੇਤ ਪਹੁੰਚ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਮ ਇੱਕ ਪੱਤਰ ਦਿੱਤਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਮੇਰੇ ਕੋਲੋਂ ਅਕਾਲੀ ਦਲ ਖੋਹ ਲਿਆ ਤੁਸੀਂ, ਮੇਰੀ ਰੂਹ ਬਹੁਤ ਪੀੜਾ ਚੋਂ ਗੁਜ਼ਰ ਰਹੀ ਹੈ। ਮੈਂ ਜਿਹੜਾ ਹੈ ਬਚਪਨ ਤੋਂ ਅਕਾਲੀ ਹਾਂ, ਗੁਰਸਿੱਖ ਹਾਂ, ਅੰਮ੍ਰਿਤ ਛਕਿਆ ਹੋਇਆ ਮੇਰਾ, ਤੇ ਅੰਮ੍ਰਿਤ ਮੈਂ ਬਚਪਨ ਤੋਂ ਅੰਮ੍ਰਿਤਧਾਰੀ ਹਾਂ। ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਅਗਵਾਈ 'ਚ ਜਿਹੜਾ ਕੌਮੀ ਸੰਘਰਸ਼ ਚੱਲਿਆ ਸੀ, ਉਹਦੇ 'ਚ ਵੀ ਮੈਂ ਸੇਵਾ ਕੀਤੀ ਹੈ। ਮੈਂ ਸਾਰੀ ਜ਼ਿੰਦਗੀ ਸਿੱਖੀ ਆਸ਼ੇ ਤੇ ਮਰਿਆਦਾ ਦੇ ਅਨੁਸਾਰ ਮੈਂ ਬਿਤਾ ਰਿਹਾ ਜਾਂ ਬਿਤਾਈ ਹੈ। ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕੀਤੀ। ਹੁਣ ਉਹ ਕੀ ਕਹਿੰਦੇ ਨੇ? ਕਹਿੰਦੇ ਜਿਹੜਾ ਉਹ ਫੈਸਲਾ ਹੈ ਉਹ ਤੇ ਤੁਸੀਂ ਮੁੜ ਵਿਚਾਰ ਕਰੋ, ਜਿਹੜਾ ਕਿ ਜਿਹਦੇ 'ਚ ਮੈਨੂੰ ਇਹ ਕਿਹਾ, ਮੈਂ ਵੈਸੇ ਧਾਰਮਿਕ ਤੌਰ ਤੇ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਨਾ ਹੀ ਮੈਂ ਕਦੇ ਅਵਗਿਆ ਕੀਤੀ ਹੈ। ਚਲੋ ਫਿਰ ਵੀ ਕਹਿੰਦੇ ਮੈਂ ਇੱਕ ਭੁੱਲਣਹਾਰ ਸਿੱਖ ਮੰਨ ਲਓ ਜੇ ਮੈਂ ਹਾਂ, ਤਾਂ ਨਾਤੇ ਜਾਣੇ ਅਣਜਾਣੇ ਕੋਈ ਗਲਤੀ ਹੋ ਜਾਂਦੀ ਹੈ, ਮੈਂ ਗੁਰੂ ਪੰਥ ਤੋਂ ਮਾਫੀ ਮੰਗ ਲੈਂਦਾ ਤੇ ਮੈਂ ਇਹ ਵੀ ਵਿਸ਼ਵਾਸ ਦਵਾ ਦਿੰਦਾ ਕਿ ਭਵਿੱਖ ਦੇ ਵਿੱਚ ਮੈਂ ਮਰਿਆਦਾ ਦਾ, ਗੁਰਮਤਿ ਦੇ ਸਿਧਾਂਤਾਂ ਦਾ ਬਿਲਕੁਲ ਖਿਆਲ ਰੱਖੂੰ, ਕੋਈ ਉਲੰਘਣਾ ਨਹੀਂ ਕਰੂੰ, ਕੋਈ ਸ਼ਿਕਾਇਤ ਨਹੀਂ ਮੇਰੇ ਵੱਲੋਂ ਆਊ। ਇਹ ਉਹਨਾਂ ਨੇ ਲਿਖਿਆ। ਹੁਣ ਗੱਲ ਇਹ ਨਹੀਂ ਹੈ ਕਿ ਜੀ ਇਹ ਵਿਰਸਾ ਸਿੰਘ ਵਲਟੋਹਾ ਇਕੱਲਾ ਹੈ, ਗੱਲ ਸਹੇ ਦੀ ਨਹੀਂ ਹੈ, ਗੱਲ ਪਹੇ ਦੀ ਹੈ। ਹੁਣ ਜਦੋਂ ਇਹ ਕੇਸ ਜਾਊਗਾ, ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਜਦੋਂ ਇਕੱਤਰਤਾ ਬੁਲਾਉਣਗੇ, ਜਿਵੇਂ ਉਹਨਾਂ ਨੇ ਪਿੱਛੇ ਕੀਤਾ, 9 ਮਤੇ ਪਾਸ ਹੋਏ ਸੀ, ਰਣਜੀਤ ਸਿੰਘ ਢੱਡਰੀਆਂ ਵਾਲਾ ਚੱਲ ਵੀ ਤੈਨੂੰ ਵੀ ਪਾ, ਉਹਨੂੰ ਤਾਂ ਸਜ਼ਾ ਵੀ ਨਹੀਂ ਕੋਈ ਲਾਈ। ਤੇ ਦੂਜੇ ਪਾਸੇ ਹਾਲਾਂਕਿ ਬਾਅਦ ਚ ਢੱਡਰੀਆਂ ਵਾਲਾ ਕਹਿੰਦਾ ਮੈਂ ਤਾਂ ਜਥੇਦਾਰਾਂ ਦੇ ਸਾਹਮਣੇ ਪੇਸ਼ ਨਹੀਂ ਹੋਇਆ, ਮੈਂ ਤਾਂ ਸਿੱਖਾਂ ਦੇ ਸਾਹਮਣੇ ਪੇਸ਼ ਹੋਇਆ। ਤਾਂ ਇਹ ਨਾਲ ਦੀ ਨਾਲ ਹੀ ਚੱਲੀ ਜਾਂਦਾ ਕੰਮ। ਤੇ ਦੂਜੇ ਪਾਸੇ ਹਰਵਿੰਦਰ ਸਿੰਘ ਸਰਨਾ, ਜਿਹਨੇ ਜਥੇਦਾਰ ਦੇ ਬੁਲਾਏ ਹੋਏ ਇਕੱਠ ਨੂੰ ਬੱਗ ਕਿਹਾ ਸੀ, ਇੱਜੜ ਕਿਹਾ ਸੀ, ਉਹ ਵੀ ਵਿਦਵਾਨਾਂ ਦਾ, ਤੇ ਇਹੋ ਜਿਹੇ ਬੰਦੇ ਨੂੰ ਚੱਲ ਮਾਫ ਕੀਤਾ। ਹੁਣ ਲੋਕ ਤਾਂ ਕਹਿੰਦੇ ਨੇ ਪਰਮਜੀਤ ਸਿੰਘ ਸਰਨਾ ਦਾ ਭਰਾ ਹੈ ਉਹ, ਤੇ ਕਰਨਾ ਹੀ ਸੀ ਉਹਨੂੰ ਤਾਂ, ਕਿਉਂਕਿ ਪਰਮਜੀਤ ਸਿੰਘ ਸਰਨਾ ਦੀ ਤਾਂ ਮਿਹਰਬਾਨੀ ਹੋਈ ਹੈ ਜਥੇਦਾਰ ਤੇ। ਤੋ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ। ਤੇ ਜਥੇਦਾਰ ਤਾਂ ਇੱਥੋਂ ਤੱਕ ਵੀ ਸੀ ਜਿਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਕਹਿ ਕੇ ਕਿ ਗਿਆਨੀ ਜਿਹੜਾ ਰਣਜੀਤ ਸਿੰਘ ਗੌਰੇ ਮਸਕੀਨ, ਇਹਦੀ ਸੇਵਾ ਤੋਂ ਰੋਕ ਹਟਾਈ ਜਾਂਦੀ ਹੈ, ਜਿਹੜੀ ਲਾਈ ਹੋਈ ਸੀ ਤਖਤ ਸ੍ਰੀ ਹਰਿਮੰਦਰ ਸਾਹਿਬ 'ਚ, ਉਹਨਾਂ ਨੂੰ ਨਹੀਂ ਪੁੱਛਿਆ, ਉਹਨਾਂ ਦੀ ਮਰਿਆਦਾ ਦਾ ਖਿਆਲ ਨਹੀਂ ਰੱਖਿਆ ਤੇ ਉਹਨੂੰ ਹਟਾਤਾ। ਕਿਉਂ? ਕਿਉਂਕਿ ਉਹ ਜਿਵੇਂ ਵਿਰਸਾ ਸਿੰਘ ਵਲਟੋਹਾ ਬੋਲ ਰਿਹਾ ਸੀ, ਉਸੇ ਇਹ ਥੋੜ੍ਹਾ ਜ਼ਿਆਦਾ ਤਿੱਖਾ ਬੋਲ ਰਿਹਾ ਸੀ ਉਹਨਾਂ ਦੇ ਵਿਰੁੱਧ, ਗਿਆਨੀ ਹਰਪ੍ਰੀਤ ਸਿੰਘ ਜਾਂ ਜਥੇਦਾਰਾਂ ਦੇ ਵਿਰੁੱਧ। ਉਹ ਵੀ ਕਿਉਂਕਿ ਖੁਦ ਜਥੇਦਾਰ ਰਿਹਾ ਸੀ, ਉਹ ਧਾਰਮਿਕ ਮੁਹਾਵਰੇ ਨਾਲ ਬੋਲ ਰਿਹਾ ਸੀ ਥਾਂ ਥਾਂ ਤੇ, ਉਹ PTC channel ਤੇ ਹਰ ਰੋਜ਼ ਆਉਂਦਾ ਸੀ। ਤੇ ਜੇ ਇੰਨਾ ਹੱਕ 'ਚ ਬੋਲੂ ਸੁਖਬੀਰ ਸਿੰਘ ਬਾਦਲ ਦੇ, ਤਾਂ ਫਿਰ ਜਥੇਦਾਰ ਕਿਉਂ ਨਹੀਂ ਕਰੂਗਾ? ਇਹ ਉਹੀ ਜਥੇਦਾਰ ਹੈ ਨਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਜਦੋਂ ਭੋਗ ਤੇ ਗਿਆ ਸੀ ਉਹਨਾਂ ਦੀ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਤੇ, ਤੇ ਸਾਰੀ ਕੌਮ ਨੂੰ ਕਹਿ ਰਿਹਾ ਸੀ, ਆਹ ਦੇਖੋ ਕਿੰਨਾ ਸੋਹਣਾ ਲੱਗਦਾ ਸੁਖਬੀਰ ਸਿੰਘ ਬਾਦਲ, ਬਾਦਲ ਸਾਹਿਬ ਵਾਂਗੂ ਰੱਖੋ ਨਾ ਤੁਸੀਂ ਖੁੱਲ੍ਹੇ ਦਾੜ੍ਹੇ। ਉੱਥੇ ਲੋਕ ਬੈਠੇ ਵੀ ਅਸੀਂ ਵੀ ਤਾਂ ਇੱਥੇ ਆ, ਸਾਡੇ ਵੀ ਤਾਂ ਖੁੱਲ੍ਹੇ ਦਾੜ੍ਹੇ ਨੇ, ਇਕੱਲਾ ਸੁਖਬੀਰ ਸਿੰਘ ਬਾਦਲ ਹੀ ਸੋਹਣਾ ਲੱਗਦਾ। ਭਾਈ ਉਹ ਪ੍ਰਧਾਨ ਹੈ, ਉਹ ਤਾਂ ਸਾਰੇ, ਉਹ ਤਾਂ ਯਾਨੀ ਜਥੇਦਾਰ ਰਘਬੀਰ ਸਿੰਘ ਦਾ ਜਵਾਬ ਦਿੱਤਾ ਸੀ ਧਾਮੀ ਨੇ। ਔਰ ਜਦੋਂ ਸੁਖਬੀਰ ਸਿੰਘ ਬਾਦਲ ਗਿਆ ਸੀ, ਚੁੱਪ ਕਰਕੇ ਆ ਕੇ ਸੰਭਾਲ ਲਈ ਸੀ ਜਥੇਦਾਰੀ ਪ੍ਰਧਾਨਗੀ। ਖੈਰ ਇਹ ਹੁੰਦਾ ਹੀ ਹੈ। ਹੁਣ ਉਹੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਕੋਲ ਕੇਸ ਜਾਣਾ ਤੇ ਉਹਨਾਂ ਨੇ ਕਰ ਦੇਣਾ ਮਾਫ, ਜਿਵੇਂ ਪਹਿਲਾਂ ਕੀਤਾ ਸਾਰਾ, ਜਿਹਨਾਂ ਦਾ ਮੈਂ ਜ਼ਿਕਰ ਕੀਤਾ, ਜਿਹਦੇ ਕਰਕੇ ਜਿਹੜੇ ਉਹਨਾਂ ਦੇ ਫੈਸਲਿਆਂ ਕਰਕੇ, ਖਾਸ ਤੌਰ ਗਿਆਨੀ ਰਣਜੀਤ ਸਿੰਘ ਕਰਕੇ ਉਹ ਜਿਹੜਾ ਐਡਾ ਵੱਡਾ ਰੌਲਾ ਬਣਿਆ। ਕੱਲ੍ਹ ਮੈਂ ਦੇਖ ਰਿਹਾ ਸੀ ਤਖਤ ਪਟਨਾ ਸਾਹਿਬ ਦਾ ਜਿਹੜਾ ਪ੍ਰਬੰਧਕ ਕਮੇਟੀ ਹੈ, ਉਹਨਾਂ ਦੀ ਮੀਟਿੰਗ ਹੋਈ। ਉਹਨਾਂ ਦਾ ਪ੍ਰਧਾਨ ਹੈ ਜਗਜੋਤ ਸਿੰਘ ਸੋਹੀ ਤੇ ਸਕੱਤਰ ਇੰਦਰਜੀਤ ਸਿੰਘ। ਮੈਂ ਦੇਖਿਆ ਸਾਰੇ ਹੀ ਸੀ ਉੱਥੇ, ਇਕੱਲਾ ਇਹ ਨਹੀਂ ਸੀ, ਸਾਰੇ ਮੈਂਬਰ ਉੱਥੇ ਆਏ ਤੇ ਉਹਨਾਂ ਨੇ ਗਿਆਨੀ ਜਿਹੜਾ ਗੜਗੱਜ ਹੈ ਇਹਦੇ ਵੱਲੋਂ ਜਿਹੜਾ ਫੈਸਲਾ ਕੀਤਾ ਸੀ ਉਹਨੂੰ ਰੱਦ ਕਰਤਾ, ਯਾਨੀ ਅਕਾਲ ਤਖਤ ਨੂੰ ਚੁਣੌਤੀ ਦੇਤੀ। ਤੇ ਕਿਉਂਕਿ ਕਹਿੰਦੇ ਜਿਹੜੀ ਇਹ ਰਣਜੀਤ ਸਿੰਘ ਨੂੰ ਮਾਫੀ ਦਿੱਤੀ ਹੈ, ਇਹ ਸਿੱਖ ਪਰੰਪਰਾਵਾਂ ਦੇ ਵਿਰੁੱਧ ਹੈ, ਇਹ ਤਖਤ ਦੇ ਪ੍ਰਬੰਧਕ ਕਹਿ ਰਹੇ ਨੇ। ਤੇ ਪੰਜ ਪਿਆਰਿਆਂ ਦਾ ਜਿਹੜਾ ਫੈਸਲਾ ਲਿਆ ਸੀ ਕਿ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਟੇਕ ਸਿੰਘ ਤੇ ਗਿਆਨੀ ਕੁਲਦੀਪ ਸਿੰਘ ਨੂੰ, ਉਹ ਕਹਿੰਦੇ ਬਿਲਕੁਲ ਠੀਕ ਹੈ, ਉਹਦੀ ਸਪੋਰਟ ਕਰਦੇ ਆ। ਯਾਨੀ ਉਦੋਂ ਬਾਅਦ ਪੰਜ ਪਿਆਰੇ ਤੇ ਪੰਜਾਬ ਵਾਲੇ ਤਿੰਨੇ ਤਖਤਾਂ ਦੇ ਯਾਨੀ ਟਕਰਾਅ ਤਾਂ ਹੋਇਆ, ਇੱਕੋ ਕੇਸ ਲਈ ਟਕਰਾਅ ਹੋਇਆ, ਉਹਦੇ ਪਿੱਛੇ ਸੁਖਬੀਰ ਸਿੰਘ ਬਾਦਲ। ਔਰ ਸੁਖਬੀਰ ਸਿੰਘ ਬਾਦਲ ਨੂੰ ਵੀ 10 ਦਿਨ ਲਈ ਜਿਹੜਾ 10 ਦਿਨਾਂ ਦੇ ਅੰਦਰ ਤਲਬ ਕੀਤਾ ਹੋਇਆ ਉੱਥੇ, ਯਾਨੀ ਹੈ ਨਾ ਟਕਰਾਅ, ਕਦੇ ਪਹਿਲਾਂ ਨਹੀਂ ਦੇਖਿਆ ਸੀ। ਤੋ ਉਸ ਫੈਸਲੇ ਦਾ ਤੇ ਫੈਸਲਾ ਹੁਣ ਫੇਰ ਉਹਦੇ ਹੱਥ 'ਚ ਹੈ।
ਗਿਆਨੀ ਕੁਲਦੀਪ ਸਿੰਘ ਨੇ ਮੇਰੇ ਹਿਸਾਬ ਨਾਲ ਤਾਂ ਮਾਫ ਕਰ ਦੇਣਾ। ਠੀਕ ਆ ਜੀ, ਜਦੋਂ ਇਹਨੇ ਮਾਫੀ ਮੰਗ ਲਈ ਪੰਥ ਤੋਂ, ਉਹ ਪੰਥ ਤਾਂ ਨਾਲ ਵੈਸੇ ਵੀ ਚੱਲ ਰਿਹਾ, ਖੁਆਰ ਹੋਏ ਸਭ ਮਿਲੇਂਗੇ ਤੇ ਇਕੱਠ। ਉਹ ਤਾਂ ਧਿਆਨ ਸਿੰਘ ਮੰਡ ਕੋਲ ਹੀ ਚਲੇ ਗਏ। ਉਹ ਤਾਂ ਕਹਿੰਦੇ ਸਭ ਨੂੰ ਇਕੱਠੇ ਕਰਨਾ, ਮਾੜੀ ਗੱਲ ਨਹੀਂ, ਏਕਤਾ ਤਾਂ ਹੋਣੀ ਚਾਹੀਦੀ ਹੈ। ਹੁਣ ਇਸ ਗੱਲ ਦੇ ਵਿੱਚ ਅੱਗੇ ਫਿਰ ਜਿਹੜੀ ਮੈਂ ਕਹਿੰਦਾ ਸਹੇ ਦੇ ਨਹੀਂ ਪਹੇ ਦੀ ਤਾਂ ਇਹ ਹੈ ਕਿ ਪਹਿਲਾਂ ਹੀ ਇਹ ਮੰਗ ਕੀਤੀ ਜਾ ਸਕਦੀ ਹੈ। ਮਤਾ ਪੇਸ਼ ਕੀਤਾ ਸੀ ਹੀਰਾ ਸਿੰਘ ਗਾਬੜੀਆ ਨੇ ਕਿ ਜੀ ਉਹਨੂੰ ਦੇ ਦਿਓ, ਫਖਰੇ ਕੌਮ ਵਾਪਸ ਕਰੋ ਜੀ, ਤੇ ਫਿਰ ਫਖਰੇ ਕੌਮ ਵਾਪਸ ਹੋਈ। ਫਿਰ 2 ਦਸੰਬਰ ਦੇ ਹੋਰ ਫੈਸਲੇ, ਫਿਰ ਆਹ ਕਮੇਟੀ ਜਿਹੜੀ ਪੰਜ ਮੈਂਬਰੀ ਕਮੇਟੀ ਕਹਿ ਰਹੀ ਹੈ ਸਾਨੂੰ ਬੜਾ ਭਰਪੂਰ ਹੁੰਗਾਰਾ ਮਿਲ ਰਿਹਾ, ਬਣਾਈ ਤਾਂ ਅਕਾਲ ਤਖਤ ਸਾਹਿਬ ਵੱਲੋਂ ਹੈ। ਕੀ ਇਹ ਭਰਤੀ ਕਰਕੇ ਜਿਹੜੀ 26, 27, 28 ਲੱਖ ਜਿੰਨੀ ਵੀ ਇਹਨਾਂ ਦੀ ਹੋਊਗੀ ਉਹ ਜਾ ਕੇ ਉਹਨੂੰ ਦੇ ਦੇਣਗੇ? ਤੇ ਜੇ ਉਹ ਦੇਣਗੇ ਤਾਂ ਫਿਰ ਫੈਸਲਾ ਪਤਾ ਹੀ ਹੈ ਕੀ ਹੈ। ਤੋ ਅੱਜ ਕੱਲ੍ਹ ਤਾਂ ਵੈਸੇ ਵੀ ਜਿਹੜੇ ਸੁਖਬੀਰ ਸਿੰਘ ਬਾਦਲ ਤਾਂ ਬੜਾ ਸਿੱਧਾ ਹੋਇਆ ਹੋਇਆ ਹੈ। ਉਹ ਤਾਂ ਮਨਪ੍ਰੀਤ ਆਰੀ ਨੂੰ ਤਾਂ ਗੱਦਾਰ ਹੀ ਦੱਸ ਰਿਹਾ ਹੈ। ਤੇ ਉਹ ਤਾਂ ਕਹਿੰਦਾ ਠੀਕ ਹੈ, ਪਹਿਲਾਂ ਵੀ ਸਿੱਧੇ ਸੀ, 26 ਦਿਨਾਂ ਚ ਤਿੰਨ ਜਥੇਦਾਰ ਨਹੀਂ ਲਾਏ, ਤੇ ਉਹ ਕਹਿੰਦਾ ਵੀ ਬਣਾਇਆ ਤਾਂ ਹੈ ਵੀ ਜੇ ਸਾਡੀ ਗੱਲ ਸੁਣੇਗਾ, ਤੇ ਜੇ ਉਹਨਾਂ ਦੀ ਗੱਲ ਸੁਣਨਗੇ ਤੇ ਫਿਰ ਇਹਦਾ ਕਮੇਟੀ ਦਾ ਕੀ ਬਣੂ? ਤਾਂ ਹੀ ਮੈਨੂੰ ਜਿਹੜਾ ਪਤਾ ਲੱਗਿਆ ਕਮੇਟੀ ਮੈਂਬਰਾਂ ਨੇ ਇੱਕ ਹੋਰ ਫੈਸਲਾ ਕਰ ਲਿਆ ਕਿ ਅਕਾਲ ਤਖਤ ਸਾਹਿਬ ਨੇ ਉਦੋਂ ਇਹ ਵੀ ਕਿਹਾ ਸੀ ਕਿ ਤੁਸੀਂ ਭਰਤੀ ਕਰੋ ਤਾਂ ਕਿ ਨਵੇਂ ਜਿਹੜੇ ਅਹੁਦੇਦਾਰ ਤੇ ਪ੍ਰਧਾਨ ਚੁਣਿਆ ਜਾਵੇ। ਉਹ ਪ੍ਰਧਾਨ ਤੇ ਅਹੁਦੇਦਾਰ ਚੁਣ ਕੇ ਜਾਣਗੇ ਤਾਂ ਕਿ ਗਿਆਨੀ ਕੁਲਦੀਪ ਸਿੰਘ ਕੁਝ ਕਰ ਨਾ ਸਕੇ ਇਸ ਮਾਮਲੇ ਦੇ ਵਿੱਚ। ਲੇਕਿਨ ਇਹ ਇੱਕ ਨਵੀਂ ਅਜੀਬ ਕਿਸਮ ਦੀ ਪਿਰਤ ਪਊਗੀ ਕਿ ਜਿਹੜੇ ਫੈਸਲੇ ਪਿਛਲੇ ਸਿੰਘ ਸਾਹਿਬਾਨ ਕਰਦੇ ਨੇ ਤੇ ਉਹਨਾਂ ਨੂੰ ਤੁਸੀਂ ਬਦਲੋਗੇ, ਤੇ ਬਦਲ ਕੇ ਜਿਵੇਂ ਉਹਨਾਂ ਨੇ ਤਖਤ ਹਰਿਮੰਦਰ ਸਾਹਿਬ ਦਾ ਬਦਲਿਆ, ਪਟਨਾ ਸਾਹਿਬ ਦਾ, ਤੇ ਜਦੋਂ ਇੱਥੇ ਬਦਲੇ ਜਾਣਗੇ ਤੇ ਫਿਰ ਕੀ ਰੈਲੇਵੈਂਸ ਰਹਿ ਜੂਗੀ? ਹਾਲਾਂਕਿ ਇਹਨਾਂ ਨੇ ਸ਼ੁਰੂ 'ਚ ਕਿਹਾ ਸੀ ਕਿ 2 ਦਸੰਬਰ ਦੇ ਫੈਸਲਿਆਂ ਨੂੰ ਮੈਂ ਛੇੜੂੰਗਾ ਨਹੀਂ, ਲੇਕਿਨ ਇਸ਼ਾਰਾ ਇਹ ਵੀ ਕਰਤਾ ਸੀ ਕਿ ਮੈਂ ਜਿਹੜੀ ਭਰਤੀ ਬਾਰੇ ਮੁੜ ਵਿਚਾਰ ਕੀਤੀ ਜਾ ਸਕਦੀ ਹੈ, ਭਰਤੀ ਕਮੇਟੀ ਬਾਰੇ। ਤੋਂ ਹੁਣ ਕੀ ਹੁੰਦਾ ਹੈ, ਇਹ ਨਹੀਂ ਪਤਾ, ਪਰ ਸਮਝ ਇਹੀ ਆ ਰਹੀ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਮਾਫ ਕੀਤਾ ਜਾਊਗਾ ਤੇ ਨਾਲ ਫਿਰ ਜਿਹੜੀ ਗੱਲ ਮੈਂ ਕੀਤੀ ਹੈ, ਫਿਰ ਤਾਂ ਅਗਲੇ ਫੈਸਲੇ ਵੀ ਸਾਹਮਣੇ ਲਓ। ਤਾਂ ਹੀ ਮੈਂ ਕਿਹਾ ਸਹੇ ਦੀ ਨਹੀਂ ਪਹੇ ਦੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।